ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਆਪਾਂ ਗੱਲ ਕਰਦੇ ਹਾਂ ਆਈਡੀ ਬਾਰੇ। ਆਈਡੀ ਮੈਂ ਮੈਂਸ਼ਨ ਕਰਦਾ ਉੱਪਰ, ਇਹ ਆਈਡੀ ਹਨਾ, ਮੈਂ ਬਹੁਤ ਦਿਨਾਂ ਦਾ ਦੇਖੀ ਜਾਂਦਾ ਸੀਗਾ, ਬਹੁਤ ਤਰ੍ਹਾਂ ਦੀਆਂ ਇਹ ਵੀਡੀਓ ਪਾਉਂਦੀ ਆ ਹਨਾ, ਤੇ ਇਹਦੀ ਦੂਜੀ ਤੀਜੀ ਸਟੋਰੀ ਤੇ ਕੈਨੇਡਾ ਹੁੰਦਾ, ਕੈਨੇਡਾ ਨੂੰ ਇਹਨੇ ਭੰਡਣਾ ਹੁੰਦਾ, ਬਹੁਤ ਜ਼ਿਆਦਾ ਭੰਡਦੀ ਆ ਹਨਾ, ਕੈਨੇਡਾ ਆਏ ਆ, ਕੈਨੇਡਾ ਆਏ ਆ। ਤੇ ਜਿਹੜੀ ਚੀਜ਼ ਤੋਂ ਇਹਨੂੰ ਗੁੱਸਾ ਆਇਆ ਉਹ ਅੱਜ ਦੀ ਹੈਗੀ ਆ ਵੀਡੀਓ। ਵੀਡੀਓ ਹੈਗੀ ਇਦਾਂ ਦੀ ਸੀ, ਕਹਿੰਦੀ ਮੈਨੂੰ ਕੁੜੀ ਨੇ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਆ ਕਿ ਇੱਥੇ ਨਾ ਬਰੈਂਪਟਨ ਚ, ਬਰੈਂਪਟਨ ਦੀ ਗੱਲ ਕਰਦੀ ਆ ਉਹ, ਇੱਥੇ ਅੱਡਾ ਬਣਿਆ ਹੋਇਆ ਇੱਕ, ਜਿਵੇਂ ਰੈੱਡ ਲਾਈਟ ਕੁਛ ਵੀ ਕਹਿ ਦਿੰਦੇ ਆ ਉਹਨੂੰ, ਕਹਿੰਦੀ ਅੱਡਾ ਬਣਿਆ ਹੋਇਆ ਕੁੜੀਆਂ ਦਾ, ਇੱਥੇ ਕੁੜੀਆਂ ਖੜਦੀਆਂ ਦਸ ਪੰਦਰਾਂ ਇਕੱਠੀਆਂ ਹੋ ਗਈਆਂ, ਗਰੁੱਪ 'ਚ ਖੜਦੀਆਂ ਤੇ ਉਹਨਾਂ ਨੂੰ ਮੁੰਡੇ ਪਿਕ ਕਰਨ ਆਉਂਦੇ ਆ ਤੇ ਪੈਸੇ ਦਿੰਦੇ ਆ, ਫਿਰ ਉਹਨਾਂ ਨਾਲ ਬਹਿ ਕੇ ਜਾਂਦੀਆਂ, ਆਪਦੇ ਜੋ ਵੀ ਆ ਨਾ ਸਿਸਟਮ ਕਰਦੀਆਂ। ਪਹਿਲੀ ਗੱਲ ਆਪਾਂ ਬਰੈਂਪਟਨ 'ਚ ਰਹਿੰਦੇ ਹਾਂ, ਮੈਨੂੰ ਸੱਤ ਸਾਲ ਹੋ ਗਏ ਰਹਿੰਦੇ ਨੂੰ, ਅੱਜ ਤੱਕ ਇਦਾਂ ਦੀ ਕੋਈ ਨਿਊਜ਼ ਨਹੀਂ ਸੁਣੀ। ਹਾਂ ਯਾਰ, ਹਰ ਇੱਕ ਜਗ੍ਹਾ ਇੱਕ ਦੋ ਪਰਸੈਂਟ ਚੀਜ਼ਾਂ ਹੁੰਦੀਆਂ, ਇੰਡੀਆ ਨਹੀਂ ਹੈਗੀਆਂ, ਨਿਊਜ਼ੀਲੈਂਡ ਨਹੀਂ ਹੈਗੀਆਂ, ਆਸਟ੍ਰੇਲੀਆ ਨਹੀਂ ਹੈਗੀਆਂ, ਸਾਰੇ ਕਿਤੇ ਹੈਗੀਆਂ ਲਿਸਟਾਂ ਬਣੀਆਂ, ਉਹ ਜਿਹੜੀਆਂ ਲਿਸਟਾਂ ਹੁੰਦੀਆਂ ਉੱਥੇ ਆਪਦਾ ਜਿਹੜਾ ਕੰਮ ਕਰਦੇ ਕਰਦੇ ਆ ਹਨਾ। ਤੇ ਸੱਤ ਸਾਲ ਹੋ ਗਏ, ਮੈਂ ਸਹੁੰ ਖਾ ਕੇ ਕਹਿੰਦਾ ਅੱਜ ਤੱਕ ਇਦਾਂ ਦੀ ਕੋਈ ਚੀਜ਼ ਸੁਣੀ ਵੀ ਹੋਵੇ। ਬਰੈਂਪਟਨ 'ਚ ਰਹਿੰਦਾ ਮੈਂ, ਕਦੇ ਵੀ ਕੋਈ ਕੋਈ ਪੰਜਾਬੀ ਕੁੜੀ ਆਹ ਕੰਮ ਕਰਦੀ ਆ, ਆਹ ਕਰਦੀ ਆ, ਇਹ ਸੁਣੀਆਂ ਸੁਣਾਈਆਂ ਗੱਲਾਂ। ਨਾਲੇ ਤੂੰ ਰਹਿੰਦੀ ਆ ਨਿਊਜ਼ੀਲੈਂਡ, ਤੈਨੂੰ ਕੀ ਪਤਾ ਇਹ ਚੀਜ਼ਾਂ ਦਾ? ਠੀਕ ਆ, ਤੂੰ ਇੱਥੇ ਆਈ ਆ ਜਾਂ ਤੈਨੂੰ ਜਾਂ ਐਡਰੈਸ ਦੋ ਉਹ ਜਿਹੜੀ ਕੁੜੀ ਨੇ ਤੈਨੂੰ ਦੱਸਿਆ ਜਾਂ ਕਿਸੇ ਨੇ ਵੀ ਤੈਨੂੰ ਇਹ ਦੱਸਿਆ ਕਿ ਬਰੈਂਪਟਨ 'ਚ ਇੱਥੇ ਗਰੁੱਪ ਬਣਿਆ ਹੋਇਆ, ਕੁੜੀਆਂ ਜਾਂਦੀਆਂ ਮੁੰਡਿਆਂ ਦੇ ਨਾਲ ਜਾਂਦੀਆਂ ਹਨਾ, ਲੈ ਸਾਨੂੰ ਦੇ ਇਨਫੋਰਮੇਸ਼ਨ ਦੇ ਸਾਰੀ, ਸ਼ੇਅਰ ਕਰ, ਉਹ ਕੁੜੀ ਦਾ ਨੰਬਰ ਕਰ ਜਾਂ ਮੁੰਡੇ ਦਾ ਨੰਬਰ ਕਰ ਜਿਹਨੇ ਤੈਨੂੰ ਇਨਫੋਰਮੇਸ਼ਨ ਦਿੱਤੀ, ਅਸੀਂ ਉੱਥੇ ਜਾ ਕੇ ਆਵਾਂਗੇ, ਸਾਰਾ ਕੁਝ ਪਤਾ ਕਰਾਂਗੇ। ਇਹ ਗੱਲਾਂ ਹੈਗੀਆਂ ਸੁਣੀਆਂ ਸੁਣਾਈਆਂ। ਤੂੰ ਕੈਨੇਡਾ ਨੂੰ ਇੰਨਾ ਭੰਡਦੀ ਆ, ਤੈਨੂੰ ਕੈਨੇਡਾ ਨੇ ਕੀ ਕਰਤਾ ਬਈ? ਸਾਡੇ ਲਈ ਬਹੁਤ ਵਧੀਆ, ਠੀਕ ਆ। ਇਹਨੇ ਇੱਕ ਇਹ ਗੱਲ ਵੀ ਕਹੀ ਆ, ਉੱਥੇ ਤੁਸੀਂ ਮਰਦੇ ਹੋ ਭੁੱਖੇ, ਕਹਿੰਦੀ ਕੌਣ ਮਰਦਾ ਇੱਥੇ ਭੁੱਖਾ? ਜਿਹਨੇ ਕੰਮ ਹੀ ਨਹੀਂ ਕਰਨਾ, ਠੀਕ ਆ, ਉਹਨੇ ਤਾਂ ਭੁੱਖਾ ਮਰਨਾ ਹੀ ਆ। ਉਹਨੇ ਇੰਡੀਆ ਵੀ ਮਰਨਾ, ਪਾਕਿਸਤਾਨ ਵੀ, ਜਿੱਥੇ ਵੀ ਜਾਂ ਰਹਿੰਦਾ, ਜਿਹਨੇ ਕੰਮ ਹੀ ਨਹੀਂ ਕਰਨਾ ਉਹਨੇ ਭੁੱਖਾ ਮਰਨਾ ਹੀ ਮਰਨਾ, ਠੀਕ ਆ। ਅਸੀਂ ਤਾਂ ਬਹੁਤ ਵਧੀਆ ਐਸ਼ ਦੀ ਜ਼ਿੰਦਗੀ ਜਿਉਣੇ ਆ। ਐਵੇਂ ਚੱਕ ਕੇ ਹਰੇਕ ਤੇ ਵੀਡੀਓ ਪਾ ਦਿੰਦੀ ਆ, ਤੂੰ ਕੈਨੇਡਾ ਆਇਆ, ਕੈਨੇਡਾ ਆਇਆ। ਅੱਗੇ ਤੋਂ ਵੀਡੀਓ ਵੂਡੀਓ ਨਾ ਪਾਈ ਆਪਦੀ, ਠੀਕ ਆ ਨਾ? ਮੈਂ ਫੋਟੋਆਂ ਲੱਗਦਾ ਜਲੂਸ ਕੱਢਿਆ ਕਰੂੰਗਾ। ਮੈਂ ਬਹੁਤ ਦਿਨਾਂ ਦਾ ਦੇਖੀ ਜਾਂਦਾ ਸੀਗਾ, ਪਤਾ ਨਹੀਂ ਤੂੰ ਕੀ ਆ ਗਈ, ਮੈਨੂੰ ਸਮਝ ਨਹੀਂ ਲੱਗਦੀ, ਬੂਥਾ ਨਹੀਂ ਦੇਖਦੀ, ਲਾ ਕੇ ਸਨੈਪਚੈਟ ਤੇ ਫਿਲਟਰ ਤੂੰ ਵੀਡੀਓ ਪਾ ਚੱਕ ਕੇ ਪਾਉਣ ਲੱਗ ਜਾਂਦੀ ਆ, ਠੀਕ ਆ। ਕੈਨੇਡਾ ਬਾਰੇ ਨਾ ਬੋਲ ਐਵੇਂ, ਹਰ ਇੱਕ ਗੱਲ 'ਚ ਕੈਨੇਡਾ ਲਿਆਉਣੀ ਆ। ਦੇਸ਼ ਕੋਈ ਵੀ ਨਹੀਂ ਮਾੜਾ, ਨਾ ਨਿਊਜ਼ੀਲੈਂਡ, ਨਾ ਆਸਟ੍ਰੇਲੀਆ, ਨਾ ਕੈਨੇਡਾ, ਨਾ ਅਮਰੀਕਾ, ਠੀਕ ਆ। ਜਿਹੜਾ ਆਉਂਦਾ ਕੈਨੇਡਾ ਨੂੰ ਭੰਡਣ ਲੱਗ ਜਾਂਦਾ, ਕਿਉਂਕਿ ਉਹ ਹਾਈ ਹਾਈਪ ਹੀ ਇੰਨੀ ਹੈਗੀ ਆ ਉਹ ਚੀਜ਼ ਦੀ ਕੈਨੇਡਾ ਦੀ, ਉਹਦਾ ਨਾਂ ਹੀ ਇੰਨਾ ਗਾ, ਠੀਕ ਆ। ਕੈਨੇਡਾ ਨੂੰ ਚੱਕ ਲਓ, ਬਸ ਭੰਡ ਦੋ ਤੇ ਨਾਮ ਬਣ ਜੂਗਾ। ਐਦਾਂ ਨਹੀਂ ਫੋਲੋਵਰ ਵਧਾਈਦੇ ਹੁੰਦੇ।
ਲਾਈਵ ਤੂੰ ਕਿਹਦੇ ਨਾਲ ਹੁੰਨੀ ਆ? ਅੱਜ ਤੂੰ ਲਾਈਵ ਹੋਈ ਵੀ ਸੀਗੀ, ਠੀਕ ਹੈ, ਉਹ ਜਿਹੜੀ ਸੈਲਫ ਗੁਰੂ I think, ਮੈਂ ਉਹ ਵੀ ਫੋਟੋ ਲਾਉਂਗਾ, ਤੂੰ ਉਹਦੇ ਨਾਲ ਲਾਈਵ ਹੋਈ ਵੀ ਆ ਤੇ ਤੇਰੀ ਕਿੱਡੀ ਔਕਾਤ ਆ? ਤੇ ਉਹ ਕੀ ਦੱਸਦੀ ਹੈ ਮੁੰਡੇ ਕੁੜੀਆਂ ਨੂੰ, ਕੀ ਦੱਸਦੀ ਆ ਕਿ ਹਾਂ ਭਾਈ ਜੇ ਤੁਹਾਨੂੰ ਕੋਈ, ਜੇ ਤੁਹਾਡਾ ਪਾਰਟਨਰ ਮਾੜਾ ਕਹਿੰਦਾ ਜਾਂ ਤੁਹਾਡਾ ਹਸਬੈਂਡ ਮਾੜਾ ਕਹਿੰਦਾ, ਅੱਡ ਹੋ ਜਾਓ। ਤੁਸੀਂ ਤਾਂ ਘਰ ਵਿਗਾੜਦੇ ਹੋ। ਤੁਸੀਂ ਆ ਕੇ ਲਾਈਵ 'ਚ ਸਿੱਖਿਆ ਦੇਣ ਲੱਗ ਜਾਂਦੇ ਹੋ, ਵਿਊ ਲੈਣ ਦੇ ਮਾਰੇ ਵੱਡੀਆਂ ਵੱਡੀਆਂ ਸਿੱਖਿਆ ਕਰਨ ਲੱਗ ਜਾਂਦੇ ਹੋ। ਐਦਾਂ ਨਹੀਂ ਹੁੰਦਾ, ਠੀਕ ਆ? ਇਹ ਵੀ ਹਰੇਕ ਗੱਲ 'ਚ ਕਹਿ ਦਿੰਦੀ ਆ ਕੈਨੇਡਾ, ਉਹ ਬੰਦੇ ਬੰਦਾ ਵਿਆਹਿਆ ਵਾ ਸੀਗਾ ਤੇ ਉਹਨੇ ਗਾਂਹ ਜਨਾਨੀ ਰੱਖੀ ਆ, ਉਹਨੇ ਆਹ ਰੱਖਿਆ, ਬੰਦੇ ਨੇ ਆਹ ਰੱਖਿਆ। ਯਾਰ ਤੁਸੀਂ ਸੁਣੀਆਂ ਸੁਣਾਈਆਂ ਗੱਲਾਂ ਤੇ ਕਿਉਂ ਯਕੀਨ ਕਰਦੇ ਹੁੰਦੇ ਹੋ? ਨਾਲੇ ਤੂੰ ਕੌਣ ਆ? ਪਹਿਲਾਂ ਗੱਲ ਮੈਂਸ਼ਨ ਕਰਿਆ ਕਰ, ਜੇ ਕੋਈ ਇਦਾਂ ਦੀ ਗੱਲ ਹੁੰਦੀ ਆ ਫੋਟੋ ਲਾਇਆ ਕਰ ਕਿ ਆਹ ਮੁੰਡੇ ਨੇ ਕੁੜੀ ਨਾਲ ਮਾੜਾ ਕੀਤਾ, ਆਹ ਕੁੜੀ ਨੇ ਮੁੰਡੇ ਨਾਲ ਮਾੜਾ ਕੀਤਾ, ਫੋਟੋਆਂ ਲਾਇਆ ਕਰ, ਫੇਰ ਅਸੀਂ ਯਕੀਨ ਕਰਾਂਗੇ, ਠੀਕ ਹੈ ਨਾ? ਆ ਫੁੱਦੂ ਜਿਹੀਆਂ ਗੱਲਾਂ ਨਾ ਕਰਿਆ ਕਰ ਆ ਕੇ। ਪਹਿਲਾਂ ਤੂੰ ਆਪਦੇ ਘਰ ਤੇ ਧਿਆਨ ਦੇ, ਆਪਦਾ ਘਰ ਚਲਾ, ਆਪਦਾ ਕੰਮਕਾਰ ਕਰ ਵਧੀਆ, ਠੀਕ ਆ? ਆਹ ਨਿੱਟਾਂ ਨੁੱਟਾਂ ਦੇ ਕੁਛ ਨਹੀਂ ਮਿਲਣਾ ਤੈਨੂੰ। ਕੈਨੇਡਾ ਵਰਗੀ ਕੰਟਰੀ ਨਹੀਂ ਹੈਗੀ, ਤੈਨੂੰ ਇੰਨੀ ਗੱਲ ਦੱਸ ਦੇਣਾ, ਇੱਥੇ ਭੁੱਖਾ ਨਹੀਂ ਮਰਦਾ ਬੰਦਾ, ਇੰਨਾ ਕੰਮ ਆ ਇੱਥੇ। ਜਿਹਨੇ ਕਰਨੇ ਨਹੀਂ ਉਹਦੇ ਲਈ ਤਾਂ ਬਈ ਕੰਮ ਹੀ ਹੈ ਨਹੀਂ, ਕਿਤੇ ਵੀ ਨਹੀਂ ਹੈਗਾ ਕੰਮ ਜਿਹਨੇ ਕਰਨੇ ਨਹੀਂ, ਠੀਕ ਹੈ ਨਾ? ਆਹ ਮੈਂ ਆਈਡੀ ਮੈਂਸ਼ਨ ਕਰਦਾ, ਜਾ ਕੇ ਇਹਦੀਆਂ ਦੇਖਿਓ, ਇਹਨੇ ਹਰ ਇੱਕ ਦੂਜੀ ਵੀਡੀਓ 'ਚ ਕੈਨੇਡਾ ਬਾਰੇ ਮਾੜਾ ਬੋਲਿਆ ਆ, ਕੈਨੇਡਾ ਨੂੰ ਮਾੜਾ। ਓਕੇ ਜੀ, ਮੈਂ ਇੰਨੀ ਗੱਲ ਹੀ ਕਰਨੀ ਸੀਗੀ। ਜੇ ਅੱਜ ਤੋਂ ਹੋਰ ਵੀਡੀਓ ਆਈਆਂ ਤੇਰੀਆਂ ਕੈਨੇਡਾ ਬਾਰੇ, ਤੇਰੇ ਮੈਂ ਚੱਕ ਚੱਕ ਕੇ ਪੋਤਰੇ ਫੜਾਉਣੀ, ਤੈਨੂੰ ਇੰਨਾ ਹੀ ਦੱਸਤੀ ਗੱਲ ਮੈਂ, ਠੀਕ ਹੈ ਨਾ? ਓਕੇ, ਸਤਿ ਸ਼੍ਰੀ ਅਕਾਲ।